ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ਼ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ 'ਚ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ ਤੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ job as S H O complete ਕੀਤੀ ਹੈ। ਇਹ ਮੈਨੂੰ ਸੁਸਾਇਟੀ ਚੋਂ, ਪਬਲਿਕ ਚੋਂ ਮਿਲਿਆ। ਬਹੁਤ ਸਾਰਾ ਕੁਝ ਮੇਰੇ ਸੀਨੀਅਰ ਆਫੀਸਰ ਤੋਂ ਮਿਲਿਆ। ਮੇਰੇ ਕਾਪੀ ਕਰਨ ਦਾ ਵੀ ਥੋੜਾ ਜਿਹਾ ਕਹਿ ਸਕਦਾ ਮੈਂ ਰੱਖਦਾ ਕਿ ਕਿਤੇ ਨਾ ਕਿਤੇ ਪਬਲਿਕ ਚੋਂ ਜਾਂ ਕਿਸੇ ਆਫੀਸਰ ਚੋਂ, ਭਾਵੇਂ ਜੁਡੀਸ਼ੀਅਲ ਦਾ, ਚਾਹੇ ਸਾਡੇ ਡਿਪਾਰਟਮੈਂਟ ਦਾ ਹੈ, ਚਾਹੇ ਸਿਵਲ ਦਾ ਹੈ, ਮੈਂ ਜ਼ਰੂਰ ਕਾਪੀ ਕਰਦਾ ਕਿ ਮੈਨੂੰ ਆ ਜੇ ਕਰੂੰਗਾ ਤੇ ਸ਼ਾਇਦ ਮੇਰੀ ਬਿਹਤਰੀ ਲਈ ਹੋ ਸਕਦਾ। ਤੇ ਬਹੁਤ ਸਾਰੀਆਂ ਮੈਂ ਇਹੋ ਜਿਹੇ ਕੰਮ ਵੀ ਕੀਤੇ ਹੋਣੇ ਆ ਚੱਲਦੇ ਕੰਮ 'ਚ, ਜਿਹੜੇ ਪਬਲਿਕ ਨੂੰ ਮੇਰੇ ਅਲਫਾਜ਼ ਜਾਂ ਮੇਰੀ ਵਰਕਿੰਗ ਕਿਸੇ ਤਰ੍ਹਾਂ ਦੀ ਇਫੈਕਟ ਕੀਤੀ ਹੋਵੇ। ਉਹ ਮੇਰੀ ਜੇ ਕੀਤੀ ਹੈ ਤੇ ਉਹਦੇ 'ਚ ਮੇਰਾ ਨਿੱਜੀ ਇੰਟਰਸਟ ਕੋਈ ਨਹੀਂ ਸੀ। ਉਹ ਮੈਂ ਇੱਕ ਐਜ਼ ਏ ਪੁਲਿਸ ਅਫਸਰ ਲਾਅ ਨੂੰ ਇੰਪਲੀਮੈਂਟ ਕਰਨਾ, ਤੇ ਉਹਦੇ ਕਰਦੇ ਕਰਦੇ ਹੋ ਗਈ ਹੋਵੇ, ਉਹਦੇ ਮੈਂ ਮਾਫੀ ਤਾਂ ਨਹੀਂ ਮੰਗੂੰਗਾ, ਫਿਰ ਮੇਰੀ ਅਟੈਂਸ਼ਨ ਜਿਹੜੀ ਹੈ ਉਹ ਪੋਜ਼ਿਟਿਵ ਰਹੀ ਉਹਦੇ 'ਚ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਹੀ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਇਸ ਸ਼ਹਿਰ 'ਚ ਅਹ, ਮੈਂ ਜਦੋਂ ਫਗਵਾੜੇ ਮੇਰੀ ਪੋਸਟਿੰਗ ਹੋਈ ਨਾ, ਮੈਂ ਮਹਿਸੂਸ ਕੀਤਾ, ਯਾਰ ਇੱਥੇ ਧਰਨਿਆਂ ਧੁਰਨਿਆਂ ਦਾ ਸ਼ਹਿਰ ਹੋ ਗਿਆ ਇਹ ਤਾਂ, ਤੇ ਮੈਂ ਕਿੱਥੇ ਲੱਗ ਗਿਆ? ਥੋੜਾ ਇੱਕ ਦਿਨ, ਦੋ ਦਿਨ, ਹਫਤਾ ਲੰਘਿਆ, ਮੈਨੂੰ ਲੱਗਿਆ ਯਾਰ ਮੈਂ ਜਲੰਧਰੋਂ ਇੱਥੇ ਆ ਕੇ ਸੌਖਾ ਹੋ ਗਿਆ। ਮੈਂ ਦੋ ਸਾਲ ਦੇ ਕਰੀਬ ਇੱਥੇ ਆਪਣਾ ਟਾਈਮ ਪੂਰਾ ਕੀਤਾ, ਇੱਕ ਵੀ ਪ੍ਰੋਟੈਸਟੀ ਸੱਜਣ ਨੇ ਆ ਕੇ ਮੈਨੂੰ ਧਰਨੇ ਦਾ ਵਰਡ ਯੂਜ਼ ਨਹੀਂ ਕੀਤਾ। ਮੈਂ ਸਾਰਿਆਂ ਦਾ ਉਹਦਾ ਥੈਂਕਫੁਲ ਹਾਂ ਕਿ ਮੇਰੇ ਕੀਤੇ ਕੰਮ ਨੂੰ ਸਾਰਿਆਂ ਨੇ ਸਪੋਰਟ ਕੀਤਾ। ਮੈਂ ਬਹੁਤ ਸਾਰੇ ਬੰਦਿਆਂ ਨੂੰ ਬਹੁਤ ਸਾਰੀ ਸਖਤੀ ਵਰਤੀ ਔਰ ਸਖਤੀ ਵਰਤੋਂ ਤੋਂ ਬੰਦਾ ਜੇਲ੍ਹ ਵੀ ਆ ਗਿਆ ਬਾਅਦ ਚ, ਉਹਨੇ ਵੀ ਆ ਕੇ thanks ਕੀਤਾ ਤੇ ਮੇਰੇ 'ਚ ਹੋਰ ਕੌਨਫੀਡੈਂਸ ਵਧਿਆ। ਫਿਰ ਇੱਕ ਸਾਡੇ ਬੜੀ ਭਿਆਨਕ ਬਿਮਾਰੀ ਕੋਵਿਡ ਫੈਲਿਆ। ਮੈਨੂੰ ਆਪਣੇ ਆਪ 'ਚ ਕਦੇ ਕਦੇ ਹਾਸਾ ਵੀ ਆਉਂਦਾ ਸੀਗਾ, ਜਦੋਂ ਮੇਰੀ ਗੱਡੀ ਲੰਘਦੀ, ਲੋਕਾਂ ਨੇ ਦਰਵਾਜ਼ੇ ਬੰਦ ਕਰ ਲੈਂਦੇ, ਰੇਹੜੀ ਵਾਲੇ ਨੇ ਰੇਹੜੀ ਦੇ ਥੱਲੇ ਵੜ ਜਾਣਾ। ਮੈਂ ਕਿਹਾ ਯਾਰ ਨਹੀਂ, ਮੈਂ ਜੇ ਮੇਰੇ ਤੋਂ ਇਹ ਡਰਦੇ ਆ ਨਾ ਤੇ ਸ਼ਾਇਦ ਇਹ 'ਚ ਕੋਈ ਭਲਾ ਹੀ ਹੈਗਾ। ਉਹ ਡਰ ਦਾ ਬਹੁਤ ਸਾਰਾ ਫਾਇਦਾ ਹੋਇਆ, ਮੈਂ ਵੀ ਸੇਫ ਹੋਇਆ, ਤੁਸੀਂ ਵੀ ਸੇਫ ਹੋਏ। ਸਾਡੇ ਇੱਥੋਂ ਦੇ ਲਾਅ ਆਰਡਰ ਨੂੰ ਦੇਖ ਕੇ ਅਦਰ ਡਿਸਟ੍ਰਿਕਟਸ, ਅਦਰ ਆਫੀਸਰ, ਉਦੋਂ ਐਸਐਸਪੀ ਸਾਹਿਬ ਸਤ- ਸਤਿੰਦਰ ਸਿੰਘ ਜੀ ਸੀਗੇ, ਸ਼ਾਇਦ ਉਹਨਾਂ ਨੂੰ ਵੀ ਕਿਸੇ ਨੇ ਆਫੀਸਰ ਨੇ ਐਪਰੀਸ਼ੀਏਟ ਕੀਤਾ ਹੋਵੇ। ਸਾਨੂੰ ਬਾਹਰ ਵਾਲੇ ਪੁੱਛਦੇ ਸੀ, ਯਾਰ ਤੁਸੀਂ ਪਬਲਿਕ ਨੂੰ ਕਿਵੇਂ ਸੈੱਟ ਰੱਖਿਆ? ਮੈਂ ਕਿਹਾ ਅਸੀਂ ਨਹੀਂ ਰੱਖਿਆ, ਪਬਲਿਕ ਨੇ ਆਪਦੇ ਅਨੁਸਾਰ ਸਾਨੂੰ ਢਾਲ ਲਿਆ ਵੀ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਇਹਨੂੰ ਇੰਪਲੀਮੈਂਟ ਕਰੋ। ਸ਼ਹਿਰ 'ਚ ਕਿਸੇ ਨੇ ਡੋਨੇਸ਼ਨ ਤੋਂ ਮਨਾ ਨਹੀਂ ਕੀਤਾ। ਇੱਥੋਂ ਤੱਕ ਕਿ ਮੇਰੇ ਥਾਣੇ 'ਚ ਪੰਜ ਸੌ ਦੇ ਕਰੀਬ ਕਿੱਟ ਰੋਜ਼ਾਨਾ ਚੌਵੀ ਘੰਟੇ ਪਈ ਰਹਿੰਦੀ ਸੀ। ਜੇ ਡੇਢ ਸੌ ਨਿਕਲਦੀ ਸੀ ਤਾਂ ਦੋ ਸੌ ਨਵੀਂ ਥਾਣੇ 'ਚ ਆ ਜਾਂਦੀ ਸੀ। ਹੋ ਸਕਦਾ ਕਿਸੇ ਥਾਣੇ 'ਚ ਇੰਨਾ ਸਮਾਨ ਨਾ ਹੋਵੇ। ਜਦੋਂ ਮੈਂ ਇੱਥੋਂ ਟ੍ਰਾਂਸਫਰ ਹੋ ਗਿਆ, ਸੌਰੀ, ਕੋਵਿਡ ਖਤਮ ਹੋ ਗਿਆ ਤੇ ਉਹਨਾਂ
ਮੁੱਖ ਮਹਿਮਾਨ ਸਾਡੇ ਡੀ- ਨਵੇਂ ਨਿਯੁਕਤ ਡੀਐਸਪੀ ਸਾਹਿਬ ਉਂਕਾਰ ਸਿੰਘ ਬਰਾੜ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਸਰਬ ਨੌਜਵਾਨ ਸਭਾ ਵੱਲੋਂ ਔਰ ਤੁਹਾਨੂੰ ਜੀ ਆਇਆਂ ਨੂੰ। ਸਾਰੇ ਫਗਵਾੜੇ ਨੂੰ ਮਾਣ ਆ ਤੁਹਾਡੇ ਤੇ ਕਿ ਤੁਸੀਂ ਇੱਥੇ ਕੰਮ ਕਰਕੇ ਗਏ ਹੋ। ਮੈਂ ਦੋ ਗੱਲਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ। ਪਹਿਲੀ ਗੱਲ, ਅਫਸਰ ਦਾ ਮਜ਼ਾ ਉਦੋਂ ਆਉਂਦਾ ਜਦੋਂ ਤੁਸੀਂ ਵਿਰੋਧੀ ਧਿਰ 'ਚ ਹੁੰਦੇ ਆ ਤੇ ਤੁਹਾਡੇ ਕੰਮ ਹੋਣ, ਕਿਉਂਕਿ ਸਰਕਾਰ ਦੇ ਨਾਲ ਤਾਂ ਜਿੰਨਾ ਸਰਕਾਰੀ ਅਦਾਰਾ ਕੰਮ ਕਰਦਾ ਹੀ ਰਹਿੰਦਾ ਵਾ। ਅਸੀਂ ਜਦੋਂ ਵਿਰੋਧੀ ਧਿਰ ਦੇ ਵਿੱਚ ਸੀ, ਐਸਐਚਓ ਸਾਹਿਬ ਦੀ ਪਿੱਠ ਸੁਣਦੀ ਆ ਕਿ ਇਹਨਾਂ ਨੇ ਕਦੀ ਕਿਸੇ ਨੂੰ ਕੰਮ ਨੂੰ ਮਨਾ ਨਹੀਂ ਕੀਤਾ ਔਰ ਸਭ ਦੇ ਕੰਮ ਕੀਤੇ ਆ ਔਰ ਜਾਇਜ਼ ਕੰਮ ਕੀਤੇ ਆ ਔਰ ਉਹਨਾਂ ਕੰਮਾਂ ਕਰਕੇ ਅੱਜ ਇਹਨਾਂ ਨੂੰ ਯਾਦ ਕੀਤਾ ਜਾਂਦਾ। ਤੇ ਮੈਂ ਆਪਣੇ ਘਰ ਦੇ ਅੰਦਰ ਇਹਨਾਂ ਦੀ ਫੋਟੋ ਲਗਾਈ ਆ, ਅੱਜ ਵੀ ਮੇਰੇ ਕੋਲ ਫੋਟੋ ਮੌਜੂਦ ਆ ਧਰਨੇ ਦੀ।
ਇਹ ਸਾਹਿਬ ਤੁਹਾਡੀ ਡੀਐਸਪੀ ਡੀਐਸਪੀ ਸਾਹਿਬ ਸੀਗੇ, ਮੱਲੀ ਸਾਹਿਬ ਨਾਲ ਆ, ਉਹ ਧਰਨੇ ਦੀ ਫੋਟੋ ਆ। ਔਰ ਅੱਜ ਵੀ ਉਸ ਧਰਨੇ ਦੀ ਜਿੰਨੀ ਇਹਨਾਂ ਦੀ ਸ਼ਲਾਘਾ ਕਰ ਲਈਏ ਘੱਟ ਆ।
ਜਦੋਂ ਆਪਣਾ ਪੱਟ ਕਿੱਥੇ?
ਆਹ ਦੇਖੋ। ਤੇ ਸਾਡੇ ਨਾਲ ਦੇਖੋ, ਪਰਚਾ ਵੀ ਸਾਡੇ ਤੇ ਕੀਤਾ, ਸਾਡੇ ਦਿਲ ਦੇ ਅਜੀਜ਼ ਵੀ ਇਹ ਹੈਗੇ ਆ।
ਪਰਚਾ ਵੀ ਕੀਤਾ ਸੀ।
ਇਹ ਇਸ ਤਰ੍ਹਾਂ ਦੇ ਅਫਸਰ ਸਾਨੂੰ ਨਹੀਂ ਮਿਲਣੇ ਔਰ ਸਾਰਾ ਫਗਵਾੜਾ ਸ਼ਹਿਰ ਇਹ ਚਾਹੁੰਦਾ ਕਿ ਇਦਾਂ ਦੇ ਅਫਸਰ ਸਾਡੇ ਕੋਲ ਆਉਣ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਬਹੁਤ ਸਾਰੇ ਇਕੱਠੇ ਹੋ ਕੇ ਸਾਡੇ ਹੁਸ਼ਿਆਰਪੁਰ ਵਾਲੇ ਸਾਈਡ ਦੇ ਐਮਐਲਏ ਸਾਹਿਬ ਸੀਗੇ, ਉਹਨਾਂ ਦੇ ਕੋਲ ਗਏ ਵੀ ਸਰ ਉਹਨਾਂ ਨੂੰ ਸਾਡੇ ਕੋਲ ਭੇਜੋ। ਉਹ ਕਹਿੰਦੇ, ਭਰਾਵਾ, ਇਹ ਤਾਂ ਦੌੜ ਲੱਗੀ ਆ ਕਿ ਮੰਨ ਲਓ ਮੇਰੇ ਹਲਕੇ ਚ ਲਾ ਦਿਓ, ਮੇਰੇ ਹਲਕੇ ਚ ਲਾ ਦਿਓ। ਮੰਨ ਲਓ ਇੰਨੀ ਹਰੇਕ ਅਫਸਰ ਦੀ ਦੌੜ ਲੱਗੀ ਸੀ ਵੀ ਇਹਨਾਂ ਨੂੰ ਸਾਡੇ ਹਲਕੇ ਚ ਲਾਇਆ ਜਾਵੇ। ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਇਦਾਂ ਦੇ ਅਫਸਰ ਜਦੋਂ ਸ- ਸਾਡੇ ਵਿਚਕਾਰ ਵਿਚਰਦੇ ਆ ਔਰ ਸਾਡਾ ਮਾਣ ਵੱਧਦਾ। ਔਰ ਅਗਲੀ ਗੱਲ ਮੈਂ ਲਾਸਟ ਤੇ ਕਹਿ ਦੇਣੀ ਚਾਹੁੰਦਾ ਕਿ ਜਦੋਂ ਇਸ ਤਰ੍ਹਾਂ ਦੇ ਅਫਸਰ ਸਾਹਿਬਾਨ ਸਮਾਜ ਦੇ ਵਿੱਚ ਚੰਗਾ ਕੰਮ ਕਰਦੇ ਆ, ਉਹਦੇ ਨਾਲ ਸਮਾਜ ਦੀ ਨੁਹਾਰ ਬਦਲਦੀ ਆ। ਸਾਡੇ ਬੱਚੇ, ਉਹਨਾਂ ਦਾ ਫਿਊਚਰ, ਬਜ਼ੁਰਗਾਂ ਦਾ ਕਹਿੰਦੇ ਹੁੰਦੇ ਕਿ ਬੁਢਾਪਾ, ਨੌਜਵਾਨਾਂ ਦੀ ਜਵਾਨੀ ਇਹਨਾਂ ਦੇ ਹੱਥਾਂ 'ਚ ਹੁੰਦੀ ਆ, ਕਿਉਂਕਿ ਸਾਰੀ ਜ਼ਿੰਦਗੀ ਅਸੀਂ ਪੈਸਾ ਤਾਂ ਕਮਾਉਂਦੇ ਰਹਿੰਦੇ ਆ, ਨੱਠ ਭਜਾਈ ਕਰਦੇ ਰਹਿੰਦੇ ਆ, ਪਰ ਜਿਹੜਾ ਸਕੂਨ ਆ ਉਹ ਸਾਨੂੰ ਪ੍ਰਸ਼ਾਸਨ ਨੇ ਦੇਣਾ ਹੁੰਦਾ। ਇਹਨਾਂ ਚਿੱਟੇ ਦੇ ਵਪਾਰੀਆਂ ਤੋਂ, ਇਹਨਾਂ ਨਸ਼ੇੜੀਆਂ ਤੋਂ, ਗੁੰਡਿਆਂ ਤੋਂ ਜਿਹੜਾ ਸਕੂਨ ਆ ਇਹਨਾਂ ਅਫਸਰਾਂ ਕਰਕੇ ਮਿਲਦਾ। ਇਹ ਆਪਣਾ ਸਕੂਨ ਗਵਾ ਕੇ ਸਾਨੂੰ ਸਕੂਨ ਦਿੰਦੇ ਆ। ਜਿੰਨਾ ਇਹਨਾਂ ਦਾ ਧੰਨਵਾਦ ਕਰ ਲਈਏ ਬਹੁਤ ਘੱਟ ਆ, ਬਹੁਤ ਜ਼ਰੂਰੀ ਆ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਜਿਹੇ
ਅੱਜ ਸਰਬ ਨੌਜਵਾਨ ਸਭਾ ਵੱਲੋਂ ਸਾਡੇ ਹੋਣਹਾਰ ਅਫਸਰ ਉਂਕਾਰ ਸਿੰਘ ਬਰਾੜ ਦੀ ਤਰੱਕੀ ਦੇ ਉੱਪਰ, ਡੀਐਸਪੀ ਬਣਨ ਤੇ ਉੱਪਰ ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਫਗਵਾੜੇ ਦੇ ਵੱਖਰੇ ਵੱਖਰੇ ਪਤਵੰਤੇ, ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹੋਏ ਆ। ਔਰ ਅਸੀਂ ਇਸ ਮੌਕੇ ਦੇ ਉੱਤੇ ਉਂਕਾਰ ਸਿੰਘ ਬਰਾੜ ਜੀ ਨੂੰ ਵਧਾਈ ਦਿੱਤੀ ਆ ਔਰ ਆਸ ਕੀਤੀ ਆ ਕਿ ਜਿੱਦਾਂ ਦੀ ਸਰਵਿਸ ਉਹਨਾਂ ਨੇ ਪਹਿਲਾਂ ਦਿੱਤੀ ਆ ਸਮਾਜ ਨੂੰ, ਲੋਕ ਸੇਵਾ ਵਾਸਤੇ, ਲੋਕਾਂ ਦੇ ਚੰਗੇ ਭਲੇ ਵਾਸਤੇ, ਉੱਦਾਂ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਵੱਡੀ ਉੱਨਤ ਹੋਣ ਦੇ ਉੱਤੇ, ਤਰੱਕੀ ਹੋਣ ਦੇ ਉੱਤੇ ਉਹ ਹੋਰ ਸਮਾਜ ਸੇਵਾ ਦੇ ਕੰਮ ਜਿਹੜੇ ਵੱਧ ਚੜ੍ਹ ਕੇ ਕਰਨਗੇ ਔਰ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਫਲ ਹੋਣਗੇ। ਔਰ ਇਦਾਂ ਦੇ ਅਫਸਰਾਂ ਨੂੰ ਸਨਮਾਨਿਤ ਕਰਨਾ ਸਾਡੇ ਸਮਾਜ ਦਾ ਫਰਜ਼ ਬਣਦਾ ਔਰ ਇਸੇ ਫਰਜ਼ ਨੂੰ ਦੇਖਦੇ ਹੋਏ ਅੱਜ ਸਰਬ ਨੌਜਵਾਨ ਸਭਾ ਵੱਲੋਂ ਉਹਨਾਂ ਨੂੰ ਸਨਮਾਨਿਆ ਗਿਆ। ਇਸ ਮੌਕੇ ਤੇ ਸਭ ਦਾ ਧੰਨਵਾਦ।